ਹੈਲੋ ਜੀ, ਗੁੱਡ ਆਫਟਰਨੂਨ। ਸੋ ਕਿਵੇਂ ਹੋ ਜੀ? ਤੇ ਅੱਜ ਮੈਂ ਬਣਾਵਾਂਗੀ ਬਾਥੂ ਦੀ ਭੁਰਜੀ, ਤੇ ਵਿੱਚ ਪਾਵਾਂਗੇ ਆਪਾਂ ਦੋ ਆਲੂ। ਤਾਂ ਦੇਖ ਲਓ, ਮੈਂ ਬਾਥੂ ਨੂੰ ਧੋ ਕੇ ਚੰਗੀ ਤਰ੍ਹਾਂ ਰੱਖ ਲਿਆ ਤੇ ਹੁਣ ਆਪਾਂ ਇਸ ਨੂੰ ਬਰੀਕ ਬਰੀਕ ਕੱਟਾਂਗੇ, ਨਾਲ ਹੀ ਆਪਾਂ ਦੋ ਆਲੂ ਵੀ ਕੱਟ ਲਾਂਗੇ। ਸੋ ਦੇਖੋ, ਪੰਜਾਬੀ 'ਚ ਤਾਂ ਇਹਨੂੰ ਬਾਥੂ ਹੀ ਕਹਿੰਦੇ ਆ, ਬਾਕੀ ਪਤਾ ਨਹੀਂ ਹੁਣ ਕੀ ਕਹਿੰਦੇ ਆ। ਕਮੈਂਟਾਂ 'ਚ ਜ਼ਰੂਰ ਦੱਸਿਓ ਕੀ ਕਹਿੰਦੇ ਇਹਨੂੰ। ਸੋ ਦੇਖੋ ਜੀ, ਅਸੀਂ ਬਾਥੂ ਔਰ ਆਲੂ ਕੱਟ ਲਏ ਆ ਤੇ ਇੱਕ ਆਪਾਂ ਆਲੂ ਲਿਆ ਆ ਤੇ ਇੱਧਰ ਆਪਾਂ ਬਾਥੂ ਵੀ ਕੱਟ ਲਿਆ ਆ। ਤੇ ਹੁਣ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਆਲੂ ਔਰ ਬਾਥੂ ਦੀ ਸਬਜ਼ੀ, ਤੇ ਤੁਸੀਂ ਬਣੇ ਰਹੋ ਮੇਰੇ ਨਾਲ। ਇੱਧਰ ਆਪਾਂ ਆਇਲ ਗਰਮ ਕਰ ਲਿਆ ਹੈ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਪਿਆਜ਼। ਸਬਜ਼ੀਆਂ ਬਣਾਉਣ ਦਾ ਤਰੀਕਾ ਸੇਮ ਹੀ ਹੁੰਦਾ ਆ, ਥੋੜਾ ਬਹੁਤ ਡਿਫਰੈਂਸ ਹੁੰਦਾ, ਬਾਕੀ ਤਾਂ ਸੇਮ ਹੀ ਹੁੰਦਾ ਹੈ। ਤੇ ਚਲੋ ਫਿਰ ਤੁਸੀਂ ਬਣੇ ਰਹੋ ਮੇਰੇ ਨਾਲ। ਸੋ ਦੇਖੋ ਜੀ, ਪਿਆਜ਼ ਥੋੜੇ ਗੋਲਡਨ ਬਰਾਊਨ ਹੋ ਚੁੱਕੇ ਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੱਟਿਆ ਹੋਇਆ ਟਮਾਟਰ, ਤੇ ਇਸ ਨੂੰ ਵੀ ਥੋੜਾ ਆਪਾਂ ਹਿਲਾ ਲੈਂਦੇ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ ਪਾਊਡਰ, ਨਮਕ ਸਵਾਦ ਅਨੁਸਾਰ, ਹਲਦੀ ਪਾਊਡਰ ਤੇ ਗਰਮ ਮਸਾਲਾ। ਸੇਮ ਇਹੀ ਚੀਜ਼ਾਂ ਪੈਂਦੀਆਂ ਨੇ ਹਰ ਇੱਕ ਸਬਜ਼ੀ ਦੇ ਵਿੱਚ, ਥੋੜਾ ਬਣਾਉਣ ਦਾ ਤਰੀਕਾ ਅਲੱਗ ਹੁੰਦਾ ਆ, ਬਾਕੀ ਸਬਜ਼ੀ ਤਾਂ ਸੇਮ ਹੀ ਬਣਦੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਲੂ ਔਰ ਬਾਥੂ, ਜੋ ਕਿ ਆਪਾਂ ਕੱਟਿਆ ਹੋਇਆ ਆ। ਸੋ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲੈਂਦੇ ਆ। ਸੋ ਗਾਇਸ, ਬਾਥੂ ਦੇ ਵਿੱਚ ਤੁਸੀਂ ਪਾਣੀ ਬਿਲਕੁਲ ਨਹੀਂ ਪਾਉਣਾ ਇਹਦੇ ਵਿੱਚ, ਕਿਉਂਕਿ ਪਾਣੀ ਇਹਦੇ ਵਿੱਚੋਂ ਨਿਕਲ ਆਉਂਦਾ ਹੈ। ਤੇ ਅਗਰ ਤੁਸੀਂ ਪਾਓਗੇ ਇਹਦੇ ਵਿੱਚ ਪਾਣੀ ਤਾਂ ਫਿਰ ਬਲ ਬਿਲਕੁਲ ਸਬਜ਼ੀ ਚੰਗੀ ਨਹੀਂ ਬਣੂਗੀ, ਤੇ ਇਸ ਕਰਕੇ ਇਹਦੇ ਵਿੱਚ ਪਾਣੀ ਨਹੀਂ ਪਾਉਣਾ। ਤੇ ਦੇਖੋ, ਹੁਣ ਆਪਾਂ ਇਸ ਨੂੰ ਢੱਕ ਕੇ ਪੰਜ ਮਿੰਟ ਲਈ ਪਕਾਵਾਂਗੇ। ਤੇ ਗਾਇਸ, ਗਰਮੀਆਂ ਦੇ ਵਿੱਚ ਤਾਂ ਬਾਥੂ ਬਹੁਤ ਘੱਟ ਹੁੰਦਾ ਹੈ, ਸਰਦੀਆਂ 'ਚ ਹੀ ਹੁੰਦਾ ਹੈ। ਤੇ ਇਹਦੀ ਤਸੀਰ ਥੋੜ੍ਹੀ ਕਹਿੰਦੇ ਗਰਮ ਹੁੰਦੀ ਆ, ਇਸ ਕਰਕੇ ਆਪਾਂ ਨੂੰ ਇਹ ਸਰਦੀਆਂ 'ਚ ਜ਼ਰੂਰ ਖਾਣਾ ਚਾਹੀਦਾ ਹੈ। ਇਹਦੇ ਨਾਲ ਕਮਰ ਦਰਦ ਨਹੀਂ ਹੁੰਦਾ ਕਹਿੰਦੇ ਆ ਕਿ ਆਪਣੇ ਇਹਦੇ ਬਹੁਤ ਹੀ ਫਾਇਦੇ ਹੁੰਦੇ ਆ, ਆਇਰਨ ਹੁੰਦਾ ਇਹਦੇ ਵਿੱਚ ਤੇ ਫੇਸ ਗਲੋ ਕਰਦਾ ਇਹਦੇ ਨਾਲ। ਤੇ ਚਲੋ ਫਿਰ ਤੁਸੀਂ ਬਣੇ ਰਹੋ ਮੇਰੇ ਨਾਲ, ਹੁਣ ਆਪਾਂ ਮਿਲਦੇ ਤੁਹਾਨੂੰ ਪੰਜ ਮਿੰਟ ਬਾਅਦ। ਸੋ ਦੋ ਮਿੰਟ ਹੋ ਚੁੱਕੇ ਆ, ਤਾਂ ਹੁਣ ਆਪਾਂ ਸਬਜ਼ੀ ਚੈੱਕ ਕਰ ਲੈਂਦੇ ਆ ਪਹਿਲਾਂ ਕਿ ਕੀ ਕੰਡੀਸ਼ਨ ਆ। ਦੇਖ ਲਓ ਜੀ, ਸਬਜ਼ੀ ਨੇ ਪਾਣੀ ਛੱਡਤਾ, ਦੇਖ ਲਓ। ਤੇ ਹੁਣ ਆਪਾਂ ਇਸ ਨੂੰ ਤਿੰਨ ਚਾਰ ਮਿੰਟ ਹੋਰ ਪਕਾਵਾਂਗੇ ਢੱਕ ਕੇ, ਮੀਡੀਅਮ ਫਲੇਮ ਤੇ ਪਕਾਉਣਾ ਆਪਾਂ ਇਸ ਨੂੰ।
ਤੇ ਕਿਉਂਕਿ ਹਾਈ ਫਲੇਮ ਤੇ ਨਹੀਂ ਪਕਾਉਣਾ ਹੈਗਾ, ਕਿਉਂਕਿ ਇਹ ਫਿਰ ਜਲ ਸਕਦੀ ਹੈ, ਇਸ ਕਰਕੇ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਬਣਾਵਾਂਗੇ। ਤੇ ਤੁਸੀਂ ਬਣੇ ਰਹੋ ਮੇਰੇ ਨਾਲ ਜਦ ਤੱਕ ਸਾਡੀ ਸਬਜ਼ੀ ਬਣਦੀ ਹੈ। ਤਾਂ ਇੱਧਰ ਆਪਾਂ ਬਣਾ ਰਹੇ ਹਾਂ ਰੋਟੀ, ਤੇ ਮੈਂ ਬਾਜਰੇ ਦੀ ਰੋਟੀ ਬਣਾ ਰਹੀ ਹਾਂ। ਸੋ ਤੁਸੀਂ ਮੇਰੇ ਨਾਲ ਬਣੇ ਰਹੋ। ਸੋ ਗਾਇਜ਼, ਮੈਨੂੰ ਹੱਥਾਂ ਤੇ ਨਹੀਂ ਬਣਾਉਣੀ ਆਉਂਦੀ, ਤਾਂ ਮੈਂ ਇਸ ਤਰ੍ਹਾਂ ਬਣਾਉਂਦੀ ਹਾਂ ਮੱਕੀ ਦੀ ਔਰ ਬਾਜਰੇ ਦੀ ਰੋਟੀ। ਸੋ ਦੇਖੋ, ਬਿਲਕੁਲ ਗੋਲ ਬਣਦੀ ਹੈ ਇਸ ਤਰ੍ਹਾਂ। ਤਾਂ ਹੁਣ ਆਪਾਂ ਇਹਨੂੰ ਸੇਕ ਲੈਂਦੇ ਹਾਂ ਤਵੇ ਤੇ ਪਾ ਕੇ। ਸੋ ਤਵਾ ਵੀ ਸਾਡਾ ਗਰਮ ਹੀ ਹੈ, ਤਾਂ ਹੁਣ ਆਪਾਂ ਇਸ ਨੂੰ ਅੱਛੀ ਤਰ੍ਹਾਂ ਸੇਕ ਲੈਂਦੇ ਹਾਂ। ਇਸ ਨੂੰ ਆਪਾਂ ਪਲਟ ਦਿੰਦੇ ਹਾਂ। ਸੋ ਸਬਜ਼ੀ ਵੀ ਚੈੱਕ ਕਰ ਲੈਂਦੇ ਹਾਂ, ਤੇ ਸਬਜ਼ੀ ਸਾਡੀ ਬਣ ਚੁੱਕੀ ਹੈ, ਦੇਖਦੇ ਹਾਂ ਆਪਾਂ। ਤੇ ਆਲੂ, ਹਾਂਜੀ, ਸਾਡੀ ਸਬਜ਼ੀ ਬਣ ਚੁੱਕੀ ਹੈ, ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਲੈਂਦੇ ਹਾਂ। ਗਾਇਜ਼, ਆਪਾਂ ਰੋਟੀ ਦੇ ਉੱਪਰ ਹੀ ਘਿਓ ਲਗਾਵਾਂਗੇ ਤਵੇ ਤੇ ਹੀ, ਕਿਉਂਕਿ ਇਹ ਥੋੜੀ ਡਰਾਈ ਹੁੰਦੀ ਹੈ, ਇਸ ਕਰਕੇ ਆਪਾਂ ਦੇਸੀ ਘਿਓ ਤੇ ਤਵੇ ਤੇ ਲਗਾ ਦਾਂਗੇ ਰੋਟੀ ਤੇ। ਤੇ ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਵੀ ਲਗਾ ਦਾਂਗੇ। ਸੋ ਗਾਇਜ਼, ਦੇਖੋ, ਸਾਡੀ ਆਲੂ ਔਰ ਬਾਥੂ ਦੀ ਸਬਜ਼ੀ ਬਣ ਚੁੱਕੀ ਹੈ। ਤਾਂ ਹੁਣ ਆਪਾਂ ਇਹਨੂੰ ਕਰਾਂਗੇ ਸਰਵ, ਤੇ ਸਰਵ ਕਰ ਦਿੰਦੇ ਆਪਾਂ ਜੀ ਇਹਨੂੰ। ਸੋ ਇਹਦੇ ਵਿੱਚ ਪਾਵਾਂਗੇ ਆਪਾਂ ਦੇਸੀ ਘਿਓ, ਤੇ ਨਾਲ ਲਵਾਂਗੇ ਆਪਾਂ ਰੋਟੀ ਬਾਜਰੇ ਦੀ। ਤੇ ਦੇਖੋ, ਕਹਿੰਦੇ ਕਿ ਬਾਜਰੇ ਦੇ ਵਿੱਚ ਫੈਟ ਨਹੀਂ ਹੁੰਦਾ, ਇਸ ਕਰਕੇ ਬਾਜਰੇ ਦੀ ਰੋਟੀ ਲਈ ਆ। ਤੇ ਇੱਧਰ ਨਾਲ ਲਵਾਂਗੇ ਆਪਾਂ ਬੂੰਦੀ ਵਾਲਾ ਰਾਇਤਾ, ਤੇ ਆਪਾਂ ਸਵੀਟ 'ਚ ਲਵਾਂਗੇ ਹਲਵਾ। ਸੋ ਇੱਧਰ ਲਿਆ ਆਪਾਂ ਹਲਵਾ। ਸੋ ਸਾਡੀ ਪਲੇਟ ਰੈਡੀ ਹੈ ਜੀ। ਜਿਸ ਜਿਸ ਨੇ ਖਾਣਾ ਹੈ ਤਾਂ ਜਲਦੀ ਜਲਦੀ ਆ ਜਾਓ। ਤੇ ਮੇਰੀ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਸ਼ੁਕਰੀਆ ਜੀ, ਔਰ ਮੇਰੀ ਵੀਡੀਓ ਨੂੰ ਸ਼ੇਅਰ, ਵੀਡੀਓ ਤੇ ਕਮੈਂਟ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ। ਤੇ ਮੇਰੀ ਪਲੇਟ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਕਿਹਦੇ ਕਿਹਦੇ ਮੂੰਹ ਚੋਂ ਪਾਣੀ ਆ ਰਿਹਾ ਹੈ, ਜਲਦੀ ਦੱਸਣਾ। ਤੇ ਮੇਰੇ ਨਾਲ ਲਾਸਟ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.